ਸੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਨਿਊ ਆਜ਼ਾਦ ਨੌਜਵਾਨ ਵੈਲਫੇਅਰ ਐਂਡ ਸਪੋਰਟਸ ਕਲੱਬ ਸਮੂਹ ਹਰੀਦਾਸ ਕਲੋਨੀ, ਸੋ ਪ੍ਰਧਾਨ ਬਲਕਾਰ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਟਿੱਬੀ ਸਾਹਿਬ ਗੁਰਦੁਆਰਾ ਨਾਭਾ ਵਿਖੇ, ਜਿੱਥੇ ਕਿ ਅੱਖਾਂ ਦਾ ਜਿਹੜਾ ਮੁਫਤ ਮੈਡੀਕਲ, ਫਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਇਸ ਕੈਂਪ ਦਾ ਜਿਹੜਾ ਵੱਧ ਤੋਂ ਵੱਧ ਲਾਭ ਉਠਾਓ। ਸੋ ਸਾਡੇ ਜਿਹੜੇ ਕਲੱਬ ਨੇ ਰਲ ਮਿਲ ਕੇ ਵੱਖ-ਵੱਖ ਪਿੰਡਾਂ ਦੇ ਵਿੱਚ, ਬਾਕੀ ਕਲੱਬਾਂ ਦੇ ਸਹਿਯੋਗ ਨਾਲ, ਨਹਿਰੂ ਯੁਵਾ ਕੇਂਦਰ ਪਟਿਆਲਾ ਦੇ ਸਹਿਯੋਗ ਨਾਲ ਅਸੀਂ ਪਿੰਡਾਂ ਦੇ ਵਿੱਚ ਲਵਾਉਂਦੇ ਰਹਿੰਦੇ ਹਾਂ। ਸੋ ਨਾਲ ਹੀ ਅਸੀਂ ਯੁਵਾ ਮਾਮਲੇ ਅਤੇ ਖੇਡ ਮੰਤਰਾਲਾ ਭਾਰਤ ਸਰਕਾਰ ਰਾਸ਼ਟਰੀ ਵੋਟਰ ਦਿਵਸ ਵੀ ਮਨਾ ਰਹੇ ਹਾਂ। ਸੋ ਸਾਡੇ ਵਿਚਕਾਰ ਜਿਹੜੀ ਟੀਮ ਪਹੁੰਚੀ ਆ, ਜਿਵੇਂ ਕਿ ਚੰਡੀਗੜ੍ਹ ਤੋਂ ਅੱਖਾਂ ਦਾ ਜਿਹੜਾ ਹਸਪਤਾਲ ਆ, ਚਿੱਟੇ ਮੋਤੀਏ ਦੇ ਆਪਰੇਸ਼ਨ, ਸੋ ਅੱਜ ਇੱਥੇ ਸਾਰਾ ਕੁਝ ਫ੍ਰੀ ਹੋ ਰਿਹਾ ਜੀ। ਸੋ ਸਾਡੀ ਸਾਰਿਆਂ ਨੂੰ ਅਪੀਲ ਆ, ਸੋ ਬੇਨਤੀ ਆ, ਕਬੂਲ ਕਰੋ, ਕਿਉਂਕਿ ਜਿਹੜੀ ਨਿਗਾਹ ਅੱਖਾਂ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ, ਕਿਉਂਕਿ ਜੇ ਇਨਸਾਨ ਨੂੰ ਦਿਖੂਗਾ ਤਾਂ ਹੀ ਆ। ਸੋ ਬਹੁਤ ਹੀ ਮਾਹਿਰ ਡਾਕਟਰ ਦੀ ਟੀਮ ਪਹੁੰਚੀ ਹੋਈ ਆ। ਸੋ ਜਿੰਨੇ ਵੀ ਸਾਡੇ ਦੂਰੋਂ ਨੇੜੇ ਸਾਡੀਆਂ ਬੀਬੀਆਂ।